ਇੱਥੇ ਤਾਈਂ ਸਾਡੇ ਮੁੱਖ ਮੰਤਰੀ ਨੇ ਸੈਂਟਰ ਨੂੰ ਪੈਕੇਜ ਵਾਸਤੇ ਚਿੱਠੀ ਤੱਕ ਨਹੀਂ ਲਿਖੀ। ਕਹਿੰਦਾ ਸਾਡਾ ਬਕਾਇਆ ਦੇ ਦਿਓ। ਇਹ ਨਹੀਂ ਕਿ ਉਹ ਜਿਹੜਾ ਬਕਾਇਆ ਹੈਗਾ GST ਦੇ ਤੁਹਾਡਾ ਪੈਸਾ ਹੈ, ਤੁਸੀਂ ਕਿਸਾਨ ਨੂੰ ਤਾਂ ਦੇ ਹੀ ਨਹੀਂ ਸਕਦੇ। ਜਿਹੜੇ ਹੈੱਡ ਦਾ ਪੈਸਾ ਹੈ ਤੁਹਾਡੇ ਰੂਰਲ ਡਿਵੈਲਪਮੈਂਟ ਨਾਲ, ਤੁਸੀਂ ਉਹਦੇ ਇਲਾਵਾ ਕਿਸੇ ਹੋਰ 'ਚ ਇਸਤੇਮਾਲ ਹੀ ਨਹੀਂ ਕਰ ਸਕਦੇ। ਤੇ ਮੁਆਵਜ਼ਾ ਕਿੱਥੇ ਗਿਆ? ਜਿਨ੍ਹਾਂ ਦੇ ਗਰੀਬ ਦੇ ਮਕਾਨ ਬਿਲਕੁਲ ਢਹਿ ਢੇਰੀ ਹੋ ਗਿਆ ਹੈ, ਮਜ਼ਦੂਰ ਦਾ ਸਾਰੇ ਆਮਦਨ ਦਾ ਸਾਧਨ ਖਤਮ ਹੋ ਗਿਆ, ਕਿਸਾਨ ਦੀ ਫਸਲ ਰੁਲ ਗਈ, ਇਹਨਾਂ ਨੂੰ ਤੁਸੀਂ ਕਿੱਥੇ ਕੰਪਨਸੇਸ਼ਨ? ਕਿਉਂਕਿ ਇਹਨੇ ਤਾਂ ਬੱਕਰੀ, ਮੁਰਗੀ, ਮਛਲੀ, ਮੱਛਰ ਕਹਿ ਕੇ ਗੱਲਾਂ ਮਾਰ ਦੇਣੀ। ਹੁਣ 20,000 ਇਹਨੇ ਜਿਹੜਾ ਐਲਾਨ ਕੀਤਾ, ਮੈਂ ਚੈਲੰਜ ਕਰਦੀ ਹਾਂ ਮੁੱਖ ਮੰਤਰੀ ਨੂੰ, 20,000 ਤਾਂ ਤੂੰ ਛੱਡ ਪ੍ਰਤੀ ਏਕੜ, ਜੇ 20 ਰੁਪਏ ਕਿਸੇ ਚਾਰ ਕਿਸਾਨਾਂ ਦੇ ਖਾਤੇ 'ਚ ਪਵਾ ਕੇ ਤਾਂ ਦਿਖਾ ਦੇ। ਸੋ ਜਿਹੜੇ ਮੁੱਖ ਮੰਤਰੀ ਨੇ ਆਪਣੀ ਇੰਨੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਮੈਂ ਕੇਂਦਰ ਤੋਂ ਮੰਗ ਕਰਾਂ, ਬੱਚਾ ਮਾਂ ਤੋਂ ਹੀ ਮੰਗ ਕਰੂਗਾ ਨਾ। ਉਹ ਕੇਂਦਰ, ਉਹ ਸਾਡੇ ਟੈਕਸ ਦਾ ਪੈਸਾ ਵੀ ਉਸ ਖਜ਼ਾਨੇ 'ਚ ਜਮ੍ਹਾਂ ਹੁੰਦਾ, ਸਾਡਾ ਹੱਕ ਬਰਾਬਰ ਦਾ ਹੈਗਾ, ਪਰ ਸਾਡਾ ਮੁੱਖ ਮੰਤਰੀ ਹੀ ਨਹੀਂ ਉਹ ਹੱਕ ਮੰਗੂਗਾ ਤੇ ਫਿਰ ਪ੍ਰਧਾਨ ਮੰਤਰੀ ਆ ਕੇ ਇੱਕ ਮੈਂ ਤਾਂ ਸਮਝੇ ਭੱਦਾ ਮਜ਼ਾਕ ਕਰਕੇ ਗਏ ਪੰਜਾਬੀਆਂ ਦੇ ਨਾਲ। 1600 ਕਰੋੜ ਜਿਹੜਾ ਕਹਿ ਗਏ ਨੇ, ਇਸ ਤੋਂ ਵੱਧ ਤਾਂ ਮੈਨੂੰ ਲੱਗਦਾ ਪੰਜਾਬੀਆਂ ਨੇ ਆਪਦੇ ਜੇਬ ਤੋਂ ਕੱਢ ਕੇ ਹੀ ਲਗਾਤਾ ਆਪਣੀ ਜਾਨ ਬਚਾਉਣ ਵਾਸਤੇ।